Punjabi ਸਾਹਿਤ ਦੇ ਬਾਬਾ ਬੋਹੜ ਪਦਮ ਸ਼੍ਰੀ ਡਾਕਟਰ ਸੁਰਜੀਤ ਸਿੰਘ Patar, ਜਿਨ੍ਹਾਂ ਦਾ ਬੀਤੇ ਸ਼ਨੀਵਾਰ ਨੂੰ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ ਸੀ, ਉਹਨਾਂ ਦਾ ਅੰਤਮ ਸੰਸਕਾਰ ਸਰਕਾਰੀ ਸਨਮਾਨਾਂ ਸਹਿਤ ਮਾਡਲ ਟਾਊਨ ਐਕਸਟੈਂਸ਼ਨ ਸਥਿਤ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ। ਇਸ ਮੌਕੇ ਪੰਜਾਬ ਪੁਲਿਸ ਦੀ ਟੁਕੜੀ ਵੱਲੋਂ ਪਦਮ ਸ਼੍ਰੀ ਡਾਕਟਰ ਸੁਰਜੀਤ Patar ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ A D C general major Amit Sarin, Neeru Katyal I A S ਨੇ ਵੀ ਫੁੱਲ ਮਾਲਾਵਾਂ ਭੇਟ ਕੀਤੀਆਂ। Punjabi ਮਾਂ ਬੋਲੀ ਦਾ ਰਖਵਾਲਾ ਸਪੂਤ, Punjabi ਸਾਹਿਤ ਦਾ ਬਾਬਾ ਬੋਹੜ ਪਦਮ ਸ਼੍ਰੀ ਸੁਰਜੀਤ Patar ਅਮਰ ਰਹੇ ਦੇ ਨਾਅਰਿਆਂ ਵਿਚਕਾਰ ਉਹਨਾਂ ਦੇ ਸਪੁੱਤਰਾਂ ਅੰਕੁਰ Patar ਅਤੇ ਮਨਰਾਜ Patar ਨੇ ਹਜ਼ਾਰਾਂ ਦੀ ਗਿਣਤੀ ਵਿੱਚ ਮੌਜੂਦ ਸਾਹਿਤਕਾਰਾਂ, ਗਾਇਕਾਂ, ਬੁੱਧੀਜੀਵੀਆਂ ਅਤੇ ਵੱਖ-ਵੱਖ ਸਿਆਸੀ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਦੀ ਮੌਜੂਦਗੀ ਵਿੱਚ ਨਮ ਅੱਖਾਂ ਨਾਲ ਚਿਖਾ ਨੂੰ ਅਗਨੀ ਦਿੱਤੀ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ Bhagwant man ਅਤੇ ਹੋਰ ਅਹਿਮ ਸ਼ਖਸੀਅਤਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਉਹਨਾਂ ਦੀ ਪਤਨੀ ਭੁਪਿੰਦਰ ਕੌਰ Patar ਵੀ ਮੌਜੂਦ ਸਨ। ਲਗਭਗ ਉਨਾਸੀ ਸਾਲ ਪਹਿਲਾਂ ਪੰਜਾਬ ਦੀ ਧਰਤੀ ਤੇ ਜਾਏ ਸੁਰਜੀਤ Patar ਨੇ Punjabi ਸਾਹਿਤ ਨੂੰ ਅਜਿਹੀਆਂ ਰਚਨਾਵਾਂ ਦਿੱਤੀਆਂ ਕਿ Punjabi ਪੜ੍ਹਨ ਅਤੇ ਸਮਝਣ ਵਾਲਾ ਹਰ ਵਿਅਕਤੀ ਡਾਕਟਰ ਸੁਰਜੀਤ Patar ਦਾ ਮੁਰੀਦ ਹੋਣ ਤੋਂ ਖੁਦ ਨੂੰ ਬਚਾ ਨਹੀਂ ਸਕਿਆ। Punjabi ਮਾਂ ਬੋਲੀ ਦੇ ਇਸ ਅਣਮੁੱਲੇ ਹੀਰੇ ਨੂੰ ਭਾਰਤ ਸਰਕਾਰ ਨੇ ਸਾਲ ਦੋ ਹਜ਼ਾਰ ਬਾਰਾਂ ਵਿੱਚ ਪਦਮ ਸ਼੍ਰੀ ਪੁਰਸਕਾਰ ਨਾਲ ਨਿਵਾਜਿਆ, ਜਿਸ ਨਾਲ ਉਹਨਾਂ ਨੇ ਪੰਜਾਬ, ਪੰਜਾਬੀਅਤ ਅਤੇ Punjabi ਸਾਹਿਤ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਹੋਰ ਵੀ ਗੰਭੀਰਤਾ ਨਾਲ ਲਿਆ ਤੇ ਆਖਰੀ ਸਾਹ ਤੱਕ Punjabi ਸਾਹਿਤ ਅਤੇ Punjabi ਮਾਂ ਬੋਲੀ ਦੀ ਸੇਵਾ ਵਿੱਚ ਲੱਗੇ ਰਹੇ। ਇਸ ਮੌਕੇ ਤੇ ਪੰਜਾਬ ਦੇ ਪ੍ਰਸਿੱਧ ਸਾਹਿਤਕਾਰਾਂ ਨੇ ਡਾਕਟਰ ਸੁਰਜੀਤ Patar ਦੀਆਂ ਲਿਖੀਆਂ ਹੋਈਆਂ ਨਜ਼ਮਾਂ ਨੂੰ ਗੁਣਗੁਣਾ ਕੇ ਨਮ ਅੱਖਾਂ ਦੇ ਨਾਲ ਅੰਤਮ ਵਿਦਾਇਗੀ ਦਿੱਤੀ।
ਇਸ ਮੌਕੇ ਤੇ ਮਹੇਸ਼ ਇੰਦਰ ਸਿੰਘ ਗਰੇਵਾਲ, ਮੁਹੰਮਦ ਸਦੀਕ, ਸਤਨਾਮ ਸਿੰਘ ਮਾਣਕ, ਵਾਤਾਵਰਨ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ, ਹਰਚਰਨ ਸਿੰਘ ਬੈਂਸ, ਜਗਮੀਤ ਸਿੰਘ ਬਰਾੜ, ਪ੍ਰੋਫੈਸਰ ਗੁਰਭਜਨ ਗਿੱਲ, ਪ੍ਰੋਫੈਸਰ ਨਿਰਮਲ ਜੋੜਾ, ਡਾਕਟਰ ਹਰੀ ਸਿੰਘ ਜਾਜਕ, ਸੰਤ ਅਮੀਰ ਸਿੰਘ ਜਵੱਦੀ ਟਕਸਾਲ, ਗਾਇਕ ਤੇ ਗੀਤਕਾਰ ਪਾਲੀ ਦੇਤਵਾਲੀਆ, ਪੰਮੀ ਬਾਈ, ਦੇਬੀ ਮਖਸੂਸਪੁਰੀ, ਗੁਰਪ੍ਰੀਤ ਘੁੱਗੀ, ਦੇਵ ਦਿਲਦਾਰ, ਜਸਵੰਤ ਸੰਦੀਲਾ ਤੋਂ ਇਲਾਵਾ ਹੋਰ ਅਹਿਮ ਸ਼ਖਸੀਅਤਾਂ ਇਸ ਮੌਕੇ ਤੇ ਹਾਜ਼ਰ ਰਹੀਆਂ।
ਤਰ੍ਹਾਂ ਦੇ ਦਿਓ Punjabi ਜਗਤ ਨੂੰ ਅੱਜ ਉਹ ਘਾਟਾ ਪਿਆ ਜੋ ਕਦੇ ਪੂਰਾ ਨਹੀਂ ਹੋ ਸਕਦਾ।
ਅੱਜ Punjabi ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ। Punjabi ਮਾਂ ਬੋਲੀ ਦਾ ਮਾਣ ਮੱਤਾ ਲਾਡਲਾ ਪੁੱਤ ਸੁਰਜੀਤ ਪਾਤਰ ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ।
ਹਾਂਜੀ, ਕਿਸ ਤਰ੍ਹਾਂ ਦੇ ਦਿਓ?
ਮੈਂ ਹਰੇਕ ਭਾਸ਼ਣ 'ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ, ਉਹਨਾਂ ਦੀਆਂ ਕ- ਗਜ਼ਲਾਂ ਕੋਟ ਕਰਦਾ ਸੀ। ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ, ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕੀ ਕਵਾਂ ਅੱਜ ਮੈਂ।
ਸਰ, ਅੱਜ ਇੱਕ ਹਰ ਇੱਕ ਅੱਖ ਅੱਖ ਨਮ ਹੋ ਚੁੱਕੀ ਹੈ ਜੀ।
ਇੱਦਾਂ ਹੀ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ Punjabi ਮਾਂ ਬੋਲੀ 'ਚ ਆਪਾਂ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਵਿੱਚ Punjabi ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਆ। ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰ।
ਜੀ। ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ 'ਤੇ ਕੁਝ ਵੀ ਬਣਾ ਦਿਓ, ਕੋਈ Punjabi ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ
ਕਿਉਂਕਿ ਯੂਥ ਵਾਸਤੇ ਬੜਾ
ਜੀ, ਠੀਕ ਹੈ ਜੀ।
ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਅਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ।
ਜੀ,
ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। ਸੱਤਵੀਂ ਅੱਠਵੀਂ ਕਲਾਸ ਤੋਂ ਬੱਚੇ ਬੀ ਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕ ਕਵਿਤਾਵਾਂ ਲਿਖਣ, ਅਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡ ਹੀ ਹੋਊਗਾ ਹਰੇਕ ਸਾਲ, ਉਹਨੂੰ ਇੱਕ ਲੱਖ ਇੱਕ ਹਜ਼ਾਰ ਰੁਪਈਆ ਅਤੇ ਨਾਲ ਪ੍ਰਸ਼ੰਸਾ ਪੱਤਰ ਅਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਾਂਗੇ ਸਟੇਟ ਲੈਵਲ 'ਤੇ।
ਇਹ ਸੂਬੇ ਲੈਵਲ ਤੇ ਹੋਏਗਾ, ਜ਼ਿਲ੍ਹੇ ਲੈਵਲ ਤੇ?
ਮਾਨ ਸਾਹਿਬ, ਇਰਸ਼ਾਦ ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਉਹ ਸੋਚ ਛੱਡ ਕੇ ਗਏ ਨੇ, ਜਿਹੜੀ ਉਹ ਵਿਰਾਸਤ ਛੱਡ ਕੇ ਗਏ ਨੇ, ਅ, Patar ਅਵਾਰਡ ਤੁਸੀਂ ਸ਼ੁਰੂਆਤ ਘੋਸ਼ਣਾ ਕਰਤੀ ਹੈ, ਤੁਹਾਨੂੰ ਲੱਗਦਾ ਇੱਕ ਬਹੁਤ ਵੱਡਾ ਹੁਲਾਰਾ ਹੈ?
ਮਾਨ ਸਾਹਿਬ,
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ 'ਚ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ, ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕਿੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹਿ ਜਾਊ।
ਬਿਲਕੁਲ ਜੀ। ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹਿ ਲਈਏ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਤਾਂ ਰਾਹ ਵੱਲ ਨੇ, ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਹੈ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਆ ਛੇ ਫੁੱਟ ਜ਼ਮੀਨ ਲੈ।
ਤੂੰ ਅਗਲੀ ਰੁੱਤ 'ਚ।
ਦੇਖੋ ਜੀ, ਪਾਤਰ ਸਾਹਿਬ ਦਾ ਇਸ ਤਰ੍ਹਾਂ ਅ, ਰੁਖਸਤ ਹੋਣਾ ਸਾਰੇ ਉਹਨਾਂ ਦੇ ਪਰਿਵਾਰ ਨੂੰ ਤੇ ਸਦਮਾ ਲੱਗੇ ਲੱਗਿਆ, ਉਹਨਾਂ ਦੇ ਚਾਹਵਾਨਾਂ ਨੂੰ ਵੀ, ਉਹਨਾਂ ਦੇ ਮਿੱਤਰਾਂ ਸੱਜਣਾਂ ਨੂੰ ਵੀ ਬਹੁਤ ਵੱਡਾ ਲੱਗਿਆ ਵੀ ਸਾਡਾ ਇੱਕ ਵੱਡਾ ਭਰਾ ਜਿਹੜਾ ਐਡਾ ਵੱਡਾ ਨਾਂ, ਇੱਕ ਜਿਉਂਦੀ ਜਾਗਦੀ ਇੰਸਟੀਟਿਊਸ਼ਨ ਸੰਸਥਾ ਹੋਵੇ ਅਤੇ ਉਹ ਚੁੱਪ ਚਪੀਤੇ ਦਾ ਚਲਾ ਜਾਵੇ, ਅਤੇ ਵਾਕਈ ਬਹੁਤ ਵੱਡਾ ਅ, ਘਾਟਾ ਪਿਆ ਸਾਡੀ ਪੰਜਾਬ ਦੀ ਵਿਰਾਸਤ ਨੂੰ, ਸਾਡੇ ਪੰਜਾਬ ਦੇ ਸਾਹਿਤ ਨੂੰ, ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ। ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਪੀ ਏ ਯੂ 'ਚ ਪੜ੍ਹਾਇਆ, ਫਿਰ ਹੁਣ ਉਹ ਆਰਟ ਕੌਂਸਲ ਦੇ ਵਿੱਚ ਐਜ ਏ ਚੇਅਰਮੈਨ ਕੰਮ ਕਰ ਰਹੇ ਸਨ। ਅਤੇ ਸਾਡੀ ਅ, ਜਿਹੜੀ ਅ, Punjabi ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਉਹ, ਅਤੇ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਨਾਲ ਉਹਨਾਂ ਦੀ ਸਾਂਝ ਏਟੀ ਸਿਕਸ ਤੋਂ ਲੈ ਕੇ ਹੁਣ ਤੱਕ ਸਟਿਲ ਬਣੀ ਰਹੀ ਅਤੇ ਆਪਦੇ ਵੱਡੇ ਭਰਾ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਬੜੇ ਇਕੱਠਿਆਂ ਦੇ ਐਕਸਪੀਰੀਅੰਸਿਸ ਰਹੇ, ਇਕੱਠਿਆਂ ਨੇ ਕੰਮ ਵੀ ਕੀਤਾ। ਸੋ ਉਹ ਯਾਦਾਂ ਕਦੇ ਭੁੱਲਣੀਆਂ ਨਹੀਂ।
ਲੱਗਦਾ ਨਹੀਂ ਕਿ ਸੀਐਮ Bhagwant man
ਹਾਂ, ਪਦਮ ਸ੍ਰੀ ਪਦਮ ਸ੍ਰੀ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ ਤੇ ਪੂਰੇ ਵਰਲਡ ਦੇ ਵਿੱਚ ਮਤਲਬ ਵੀ ਉਹਨਾਂ ਨੂੰ ਕੋਈ ਤਕਰੀਬਨ ਸਾਰੇ ਛੋਟੇ ਵੱਡੇ ਜਿੰਨੇ ਵੀ Punjabi ਵਸਦੇ ਸੀ, ਸਾਰੇ ਉਹਨਾਂ ਨੂੰ ਪਿਆਰ ਕਰਦੇ ਸੀਗੇ ਤੇ ਇਹ ਘਾਟਾ ਪੂਰਾ ਹੋ ਸਕਦਾ?
ਦੇਖੋ, ਘਾਟਾ ਇਹ ਹੁੰਦਾ ਕਿ ਬੰਦਾ ਆਉਂਦਾ, ਬੰਦਾ ਆਪਦੇ ਕਰਮ ਕਰਦਾ, ਆਪਦਾ ਜੋ ਯੋਗਦਾਨ ਪਾਉਣਾ ਪਾ ਕੇ ਚਲਾ ਜਾਂਦਾ। ਇਸ ਧਰਤੀ 'ਤੇ ਪਹਿਲਾਂ ਵੀ ਵੱਡੇ ਵੱਡੇ ਸ਼ਾਇਰ ਹੋਏ ਨੇ। ਸ਼ਿਵ ਕੁਮਾਰ ਬਟਾਲਵੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਹੈਂ, ਪਾਸ਼ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਸੰਤ ਰਾਮ ਉਦਾਸੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਜਗਤਾਰ ਵੀ ਸਾਡੀ ਧਰਤੀ ਦਾ ਸ਼ਾਇਰ ਸੀ। ਇਹ ਤਾਂ ਇਹ ਇਹ ਧਰਤੀ 'ਚ ਹੀ ਇਸ ਤਰ੍ਹਾਂ ਦੀ ਖੁਸ਼ਬੂ ਹੈ ਕਿ ਵੱਡੇ ਵੱਡੇ ਬੰਦੇ ਪੈਦਾ ਕਰਦੀ ਹੈ।
ਅਖੀਰਲੇ ਸਮੇਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਦੀਆਂ ਹੀ ਮ- ਮਤਲਬ ਵੀ ਗੱਲਾਂ ਕਰਦੇ ਸੀਗੇ, ਨਾਟਕਾਂ ਦੀਆਂ ਗੱਲਾਂ ਕਰਦੇ ਸੀਗੇ, ਲਿਖਣ ਦੀਆਂ ਗੱਲਾਂ ਕਰਦੇ ਸੀ, ਨਵੀਂ ਪਲੈਨਿੰਗ ਕਰਦੇ ਸੀਗੇ, ਫਿਲਮਾਂ ਦੇ ਵਿੱਚ ਵੀ ਕੁਝ ਉਹਨਾਂ ਦਾ ਕੋਈ ਯੋਗਦਾਨ?
ਸੋ ਨਾ ਫਿਲਮ 'ਚ ਤਾਂ ਮੈਂ ਹੀ ਉਹਨਾਂ ਨੂੰ ਸਭ ਤੋਂ ਵੱਡਾ ਰੋਲ ਤੇ ਮੈਂ ਹੀ ਦਿੱਤਾ ਆਪਦੀ ਫਿਲਮ ਦੇ ਵਿੱਚ, ਦਾਰਾ ਦੇ ਵਿੱਚ, ਬਤੌਰ ਪ੍ਰੋਫੈਸਰ, ਇੱਕ ਸ਼ਾਇਰਾਨਾ ਪ੍ਰੋਫੈਸਰ ਦੇ ਤੌਰ 'ਤੇ ਪੇਸ਼ ਕੀਤਾ ਉਹਨਾਂ ਨੂੰ। ਹੈਂ, ਤੋ ਮੈਨੂੰ ਹੱਸਦੇ ਸੀ, ਕਹਿੰਦੇ ਤੂੰ ਹੀ ਮੈਨੂੰ ਖਿੱਚ ਲਿਆ, ਮੈਂ ਹੋਰ ਨਹੀਂ ਕਿਸੇ ਨਾਲ ਕੰਮ ਕਰਨਾ ਸੀ। ਅਤੇ ਮਤਲਬ ਕਿ ਸਾਡੀ ਮੁਹੱਬਤ ਇੰਨੀ ਖੂਬਸੂਰਤ ਸੀ। ਮੇਰੇ ਵੱਡੇ ਭਰਾ ਸਨ ਅਤੇ ਮੈਨੂੰ ਸਮੇਂ-ਸਮੇਂ 'ਤੇ ਗਾਈਡ ਵੀ ਕਰਦੇ ਸਨ ਅਤੇ ਵੱਡੇ ਵੱਡੇ ਲੋਕ ਸਨ, ਦਾਨਿਸ਼ਮੰਦ ਬੰਦੇ ਸੀ।
ਲੱਗਦਾ ਨਹੀਂ ਹੈਗਾ ਜਿ- ਜਿਵੇਂ ਸੀਐਮ Bhagwant man ਜੀ ਆਏ ਹੈਗੇ ਨੇ, ਉਹਨਾਂ ਦੀ ਵੀ ਅੱਜ ਅੱਖਾਂ ਦੇ ਵਿੱਚ ਨਮ ਆ ਗਈ।
ਦੇਖੋ, ਸਾਰਿਆਂ 'ਚ ਹੀ ਆਇਆ, not only to the C M ਸਾਹਿਬ, ਸਾਰਿਆਂ ਦੇ ਜਿੰਨੇ ਵੀ ਉਹਨਾਂ ਨਾਲ ਜਿਨ੍ਹਾਂ ਨੇ ਵੀ ਕੋਈ ਪਲ ਗੁਜ਼ਾਰੇ ਨੇ, ਹਰ ਇੱਕ ਬੰਦੇ ਨੂੰ ਤਕਲੀਫ ਹੋਈ ਹੈ, ਹਰ ਬੰਦੇ ਇੱਥੇ ਪਹੁੰਚਿਆ।
ਪਿਆਰ ਦਿੱਤਾ ਸਾਰਿਆਂ ਨੇ,
ਅਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਉਹਨਾਂ ਦੇ ਬੱਚੇ ਨੂੰ ਬਲ ਬਖਸ਼ੇ ਕਿ ਉਹ ਆਪਦੇ ਪਿਤਾ ਵਾਂਗੂ ਹੋਰ ਜ਼ਿਆਦਾ ਤਰੱਕੀ ਕਰੇ।
ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦੇ ਕੇ ਗਏ ਨੇ, ਸਵਰਗਾਂ 'ਚ ਵਾਸਾ ਹੋਵੇ ਉਹਨਾਂ ਦਾ।
ਹੈਂ ਜੀ, ਹਾਂ ਹਾਂਜੀ, ਅਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਸਵਰਗਾਂ 'ਚ ਵਸਾਵੇ ਅਤੇ ਜਿੰਨਾ Punjabi ਸਾਹਿਤ ਲਈ ਉਹਨਾਂ ਨੇ ਯੋਗਦਾਨ ਪਾਇਆ, ਉਹ ਇਸੇ ਤਰ੍ਹਾਂ ਖੁਸ਼ਬੂ ਬਣਦਾ ਰਹੇ।
ਕਹਿਣਗੇ ਵੀ ਤਰੰਨੁਮ ਦੇ ਵਿੱਚ ਤੇ ਉਹ ਜਿਹੜਾ ਸਦਮਾ ਹੈ, ਮੈਨੂੰ ਲੱਗਦਾ ਇਹ ਸਦਮਾ ਸਿਰਫ ਸਾਨੂੰ ਉਹਨਾਂ ਨੂੰ ਜਾਣਨ ਵਾਲਿਆਂ ਵਾਸਤੇ ਨਹੀਂ ਹੈ ਜਾਂ ਉਹਨਾਂ ਦੇ ਪਰਿਵਾਰ ਲਈ ਨਹੀਂ ਹੈ। ਪੰਜਾਬ ਤੇ Punjabi ਜਿੱਥੇ ਵੀ ਹੈਗੇ ਨੇ, ਹਰ ਇੱਕ ਬੰਦੇ ਨੂੰ ਉਨਾ ਹੀ ਸਦਮਾ ਲੱਗਾ, ਕਿਉਂਕਿ ਇਹ ਪਹਿਰੇਦਾਰ ਸੀ ਸਾਡੇ ਪੰਜਾਬ ਦਾ, ਇੱਕ ਬੜਾ ਵੱਡਾ ਪਹਿਰੇਦਾਰ ਸੀ, ਜਿਹਨੇ ਜ਼ਬਾਨ ਤੇ ਪਹਿਰਾ ਦਿੱਤਾ, ਜਿਹਨੇ ਜਜ਼ਬਾਤ ਤੇ ਪਹਿਰਾ ਦਿੱਤਾ, ਜਿਹਨੇ ਯਥਾਰਥ ਤੇ ਹਕੀਕਤ ਤੇ ਹਮੇਸ਼ਾ ਪਹਿਰਾ ਦਿੱਤਾ, ਜਿਹਨੇ ਤੁਹਾਡੀ ਮੇਰੀ ਇਹਨਾਂ ਦੀ ਸਭ ਦੀ ਤਰਜਮਾਨੀ ਕੀਤੀ। ਜਿਹੜੀ ਗੱਲ ਅਸੀਂ ਕਹਿਣ ਨੂੰ ਸੋਚਦੇ ਸੀ, ਸਾਨੂੰ ਕਹਿਣੀ ਨਹੀਂ ਸੀ ਆਉਂਦੀ, Patar ਸਾਹਿਬ ਦੋ ਲਫ਼ਜ਼ਾਂ 'ਚ ਕਹਿ ਜਾਂਦੇ ਸੀ। ਅੱਜ ਸਾਡੇ ਕੋਲ ਉਹ ਇੱਕ ਇਨਸਾਨੀ ਜਜ਼ਬਾਤ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰਨ ਦਾ ਮੈਕੈਨਿਜ਼ਮ ਹੀ ਖਤਮ ਹੋ ਗਿਆ ਜੀ।
ਤੇ ਪਹਿਲੇ ਸੁਰਿੰਦਰ ਸ਼ਿੰਦਾ ਜੀ, ਹੁਣ ਸੁਰਜੀਤ ਪਾਤਰ, ਤਾਂ Punjabi ਇੰਡਸਟਰੀ ਨੂੰ ਵੱਡਾ ਘਾਟਾ।
ਆ ਬਿਲਕੁਲ ਜੀ, ਜਦੋਂ ਵੀ ਕੋਈ ਇੱਦਾਂ ਦਾ ਥੰਮ ਜਾਂਦਾ ਹੈ ਤਾਂ ਬਹੁਤ ਉਹ ਖਲਾਅ ਹੀ ਪੈਦਾ ਹੋ ਜਾਂਦਾ, ਉਹਦੇ ਵਰਗਾ ਕੋਈ ਦੁਬਾਰਾ ਜੰਮਦਾ ਨਹੀਂ, ਦੁਬਾਰਾ ਆਉਂਦਾ ਨਹੀਂ। ਅਤੇ Patar ਸਾਹਿਬ ਤਾਂ ਮੈਨੂੰ ਲੱਗਦਾ ਸਾਡੇ ਸਾਹਿਤ ਦਾ ਸਭ ਤੋਂ ਵੱਡਾ ਬੁਰਜ ਸੀ ਜਿਹੜਾ ਅੱਜ ਬੁਰਜ ਢਹਿ ਗਿਆ। ਅਤੇ ਉਹਨਾਂ ਦੀ ਉਹਨਾਂ ਦੇ ਕੱਦ ਤੱਕ ਪਹੁੰਚਣਾ, ਉਹਨਾਂ ਦੇ ਲੈਵਲ ਤੱਕ ਪਹੁੰਚਣਾ, ਅਤੇ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਸੀ ਕਿ Patar ਸਾਹਿਬ ਦਾ ਕੱਦ ਉੱਦਾਂ ਬੜਾ ਛੋਟਾ ਸੀ ਅਤੇ ਸਾਹਿਤਕ ਖੇਤਰਾਂ 'ਚ ਗੱਲ ਹੁੰਦੀ ਸੀ ਕਿ ਉਹਨਾਂ ਦੀ ਉਹ ਸ਼ਖਸੀਅਤ ਦਾ ਕੱਦ ਵੱਡਾ ਕਰਨ 'ਚ ਇੰਨਾ ਲੱਗੇ ਰਹੇ ਵੀ ਉਹਨਾਂ ਨੇ ਆਪਣੇ ਕੱਦ ਵੱਲ ਫਿਰ ਧਿਆਨ ਹੀ ਨਹੀਂ ਦਿੱਤਾ, ਅਤੇ ਉਹਨਾਂ ਦਾ ਐਡਾ ਕੱਦ ਬੁਲੰਦ ਹੋਇਆ ਕਿ ਅੱਜ ਉਹਨਾਂ ਤੱਕ ਪਹੁੰਚਣਾ ਬਹੁਤ ਵੱਡਾ ਚੈਲੰਜ ਹੈ। ਕੋਈ ਬਹੁਤ ਵਿਰਲਾ ਹੀ ਹੋਏਗਾ ਜੇ ਉਸ ਲੈਵਲ ਤੱਕ ਕਦੇ ਪਹੁੰਚੇਗਾ ਅੱਗੋਂ।
ਸੀਐਮ Bhagwant man ਜੀ ਵੀ ਆਏ ਸੀ।
ਬਿਲਕੁਲ ਜੀ, ਕਿਉਂਕਿ ਬਤੌਰ ਕਲਾਕਾਰ ਵੀ ਉਹਨਾਂ ਦਾ ਬਹੁਤ ਇਹਨਾਂ ਨਾਲ ਸਾਂਝ ਰਹੀ ਹੈ ਅਤੇ ਉਹ ਵੀ ਆਉਣਾ ਉਹਨਾਂ ਦਾ ਉੱਥੇ ਬੜਾ ਵਾਜਬ ਸੀ, ਕਿਉਂਕਿ ਇੱਕ ਸੋਹਣਾ ਸਮਾਂ ਇਕੱਠਿਆਂ ਨੇ ਜਦੋਂ ਕੱਟਿਆ ਹੋਵੇ ਕਈ ਯਾਦਾਂ ਹੁੰਦੀਆਂ ਨੇ, ਤਾਂ ਉਹ ਜ਼ਰੂਰ ਉਹਨਾਂ ਨੂੰ ਖਿੱਚ ਕੇ ਲਿਆਈਆਂ ਹੋਣਗੀਆਂ ਇੱਥੇ। ਔਰ ਕਈ ਚੀਜ਼ਾਂ ਐਸੀਆਂ ਯਾਦ ਆਉਂਦੀਆਂ ਨੇ ਕਿ ਬੰਦੇ ਬੰਦੇ ਦੀਆਂ ਅੱਖਾਂ 'ਚ ਪਾਣੀ ਆਪਣੇ ਆਪ ਆਉਂਦਾ। ਅਤੇ ਮੈਨੂੰ ਲੱਗਦਾ ਜੀ ਕਿ ਇਹ ਬੜਾ ਸੁਭਾਵਿਕ ਸੀ ਉਹਨਾਂ ਦਾ ਵੀ ਇੱਥੇ ਆਉਣਾ। ਔਰ ਹੋਰ ਵੀ ਇੱਕ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਜੋ ਬੰਦਾ ਵੀ ਆਇਆ ਉਹ ਦਿਲੋਂ ਆਇਆ। ਅੱਜ ਮੋਸਟਲੀ ਅਸੀਂ ਜਾਈਦਾ ਕਈ ਵਾਰੀ ਕ੍ਰਮੇਸ਼ਨਸ 'ਤੇ ਕਹੀਦਾ ਯਾਰ ਉਹ ਪਤਾ ਲੱਗਾ ਫਲਾਣਾ ਇੱਦਾਂ ਹੋ ਗਿਆ, ਜਾਣਾ ਉੱਥੇ ਜਾਂ ਜਾਣਾ ਪੈਣਾ, ਪਰ ਇੱਥੇ ਤਾਂ ਲੋਕਾਂ ਨੂੰ ਡੱਕਿਆ ਨਹੀਂ ਡੱਕਦੇ ਪਏ ਲੋਕ, ਰੋਕ ਰੋਕ ਰੱਖਣੇ ਪੈ ਰਹੇ, ਪਰ ਹਰ ਇੱਕ ਦਾ ਦਿਲ ਹੈ ਕਿ ਇੱਕ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲ ਜੇ, ਇੱਕ ਵਾਰੀ ਚਰਨਾਂ ਨੂੰ ਹੱਥ ਲਾਉਣ ਦਾ ਮੌਕਾ ਮਿਲ ਜੇ।
ਜਿਵੇਂ ਇੰਨੀ ਦੁਨੀਆ, ਜਿਵੇਂ ਅੱਜ ਇੰਨੀ ਦੁਨੀਆ ਆਈ ਹੋਈ ਹੈ, ਸਵਰਗਾਂ ਦੇ ਵਿੱਚ ਵਾਸਾ ਉਹਨਾਂ ਦਾ ਹੋਇਆ ਇੰਨੀ ਦੁਨੀਆ ਦੇ ਵਿੱਚ।
ਉਹ ਸਵਰਗ ਹੀ ਇੱਥੋਂ ਵੀ ਭੋਗ ਕੇ ਹੀ ਗਏ ਨੇ ਜੀ, ਅੱਗੇ ਵੀ ਸਵਰਗ ਹੀ ਉਹਨਾਂ ਵਾਸਤੇ ਖੁੱਲ੍ਹੇ ਨੇ। ਇੰਨੀ ਮੁਹੱਬਤ ਦੁਨੀਆ 'ਚ ਜਿਉਂਦੀ ਹੈ ਜੇ ਜਿਹਨੂੰ ਮਿਲ ਜੇ, ਉਹ ਸਵਰਗ ਦਾ ਹੋਰ ਅਰਥ ਕੀ ਹੁੰਦੇ ਨੇ, ਸਵਰਗ ਦਾ ਹੋਰ ਮਾਇਨੇ ਕੀ ਹੁੰਦੇ ਨੇ ਜੀ। ਅਤੇ ਅੱਗੇ ਤਾਂ ਸਵਰਗ ਜਿੱਥੇ ਉਹ ਸਵਰਗ 'ਚ ਨਹੀਂ ਜਾਣਗੇ, ਜਿੱਥੇ ਜਾਣਗੇ ਸਵਰਗ ਬਣਾ ਦੇਣਗੇ ਉਹਨਾਂ।
ਸਰ, ਅਖੀਰਲੇ ਸਮੇਂ ਦੇ ਵਿੱਚ ਵੀ ਉਹ Punjabi ਸਾਹਿਤ ਬਾਰੇ ਗੱਲਾਂ ਕਰਦੇ ਰਹੇ ਆ ਤੇ ਨਾਟਕਾਂ ਬਾਰੇ ਗੱਲਾਂ ਕਰਦੇ ਰਹੇ ਆ। ਆਉਣ ਵਾਲੇ ਦਿਨਾਂ 'ਚ ਪਲੈਨਿੰਗ ਕਰ ਰਹੇ ਸੀਗੇ, ਕੁਝ ਨਵਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ।
ਹਾਂ ਬਿਲਕੁਲ ਜੀ, ਉਹਨਾਂ ਦੇ ਤਾਂ ਬਲੱਡ 'ਚ, ਖੂਨ 'ਚ ਉਹ ਸੀ ਨਾ। ਸੋ ਸਾਡੇ ਤਾਂ ਜਦੋਂ ਕਹਿੰਦੇ ਜੀ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਨਾ ਜੀ, ਉਹਨਾਂ ਦੇ ਤਾਂ ਬਲੱਡ 'ਚ ਸਿਰਫ ਸਾਹਿਤ, ਸਾਡੀ ਸਮਾਜ ਦੀ ਸਥਿਤੀ ਜਿਹੜੀ ਹੈ ਉਹ ਘੁੰਮਦੀ ਰਹਿੰਦੀ ਸੀ ਕਿ ਅੱਜ ਮੈਂ ਕਿਹਦੇ 'ਤੇ ਗੱਲ ਕਰਨੀ ਹੈ, ਅੱਜ ਮੈਂ ਕਿਹਦੀ ਐਡਵੋਕੇਸੀ ਕਰਨੀ ਹੈ, ਅੱਜ ਕਿਹਦੀ ਵਕਾਲਤ ਕਰਨੀ। ਉਹ ਜਿਹਦੀ ਵਕਾਲਤ ਕਰ ਦਿੰਦੇ ਸੀ ਉਹਦੀ ਗੱਲ ਵੱਡੀ ਹੋ ਜਾਂਦੀ ਸੀ। ਉਹਨਾਂ ਦੀ ਕਵਿਤਾ, ਉਹਨਾਂ ਦੇ ਸ਼ਬਦ ਵਕਾਲਤ ਕਰਦੇ ਸੀ ਲੋਕਾਂ ਦੀ, ਔਰ ਉਹ ਸ਼ਬਦ ਜਿਹੜੇ ਸੀ ਉਹ ਮਤਲਬ ਵਕਾਲਤ ਵੀ ਐਸੀ ਕਰਦੇ ਸੀ ਕਿ ਉਹ ਤੀਰ ਵਾਂਗੂ ਜਾ ਕੇ ਲੋਕਾਂ ਦੇ ਸੀਨੇ 'ਚ ਖੁੱਭਦੇ ਸੀ ਸ਼ਬਦ ਉਹਨਾਂ ਦੇ।
ਸੁਰਜੀਤ ਪਾਤਰ Punjabi ਦੇ ਸਿਰਮੌਰ ਕਵੀ ਸਨ। ਉਹਨਾਂ ਦਾ ਸਦੀਵੀ ਵਿਛੋੜਾ ਪੂਰੇ ਵਿਸ਼ਵ ਵਿੱਚ ਵਸਦੇ ਪੰਜਾਬੀਆਂ ਨੂੰ ਰਵਾ ਗਿਆ। ਸੁਰਜੀਤ ਪਾਤਰ ਦਾ ਜੀਵਨ ਜਿਹੜਾ ਉਹ ਬੜਾ ਸੰਘਰਸ਼ ਮਈ ਮਈ ਰਿਹਾ। ਉਹਨਾਂ ਨੇ ਉਹ ਜਲੰਧਰ ਦੇ ਪਿੰਡ ਪੱਤਲ ਕਲਾਂ 'ਚ ਪੈਦਾ ਹੋਏ।
ਅਤੇ ਬੀ ਏ ਉਹਨਾਂ ਨੇ ਸਰਕਾਰੀ ਕਾਲਜ ਕਪੂਰਥਲਾ ਤੋਂ ਕੀਤੀ। ਉਸ ਤੋਂ ਬਾਅਦ ਐਮ ਏ Punjabi ਯੂਨੀਵਰਸਿਟੀ ਪਟਿਆਲਾ ਤੋਂ ਕਰਕੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਪੂਰਾ ਜੀਵਨ ਜੁੜੇ ਰਹੇ। ਉਹਨਾਂ ਨੇ ਕਵਿਤਾ ਬੜੇ, ਜਿਹਨੂੰ ਆਪਾਂ ਅੱਲ੍ਹੜ ਉਮਰ ਕਹਿੰਦੇ ਹਾਂ, ਉਸ ਵੇਲੇ ਤੋਂ ਸ਼ੁਰੂ ਕੀਤੀ ਸੀ ਅਤੇ ਉਹਨਾਂ ਦੀ ਕਵਿਤਾ ਦਾ ਪ੍ਰਭਾਵ ਇੰਨਾ ਪਿਆ ਕਿ ਅੱਜ ਉਹ ਇੱਕ ਲੋਕ ਗੀਤਾਂ ਦਾ ਰੂਪ ਧਾਰਨ ਕਰ ਗਈ ਹੈ। ਦੁਨੀਆ ਪੱਧਰ 'ਤੇ ਲੋਕ ਮੂੰਹਾਂ ਦੇ ਉੱਪਰ ਉਹਨਾਂ ਦੀਆਂ ਕਾਵਿ ਸਤਰਾਂ ਜਿਹੜੀਆਂ ਉਹ ਛਾਈਆਂ ਹੋਈਆਂ ਹਨ। ਮੈਨੂੰ ਯਾਦ ਹੈ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਮੈਂ ਇੰਗਲੈਂਡ ਗਿਆ ਅਤੇ ਉੱਥੇ ਲਗਭਗ ਹਰ ਉਹ ਪੰਜਾਬ ਦਾ ਸੰਕਟਕਾਲੀਨ ਸਮਾਂ ਸੀਗਾ, ਪੰਜਾਬ ਨੇ ਜਿਹੜਾ ਸੰਤਾਪ ਹੋ ਗਿਆ। ਇਹ ਪੰਜਾਬ ਦੇ ਸੰਬੰਧ ਵਿੱਚ ਉਹਨਾਂ ਦੀ ਕਵਿਤਾ ਲੱਗੀ ਨਜ਼ਰ ਪੰਜਾਬ ਨੂੰ ਕੋਈ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਕੋਈ ਇਸ ਤੋਂ ਵਾਰੋ, ਇਹ ਕਵਿਤਾ ਉਸ ਵੇਲੇ ਹਰ ਜਗ੍ਹਾ ਗੂੰਜਦੀ ਸੀ ਅਤੇ ਇਹਦੇ ਵਿੱਚੋਂ ਪੰਜਾਬ ਦਾ ਦਰਦ, ਪੰਜਾਬ ਦੀ ਪੀੜਾ ਜਿਹੜੀ ਸੀ ਉਹ ਸਾਹਮਣੇ ਆਉਂਦੀ ਸੀ।
ਹੂੰ ਹੂੰ ਕੋਈ ਇਸ ਤੋਂ ਬਾਹਰੋਂ ਸ਼ਾਇਦ ਹਾਂ,
ਉਸ ਉਸ ਤੋਂ ਬਾਅਦ ਉਹਨਾਂ ਉਹਨਾਂ ਦੀ ਕਵਿਤਾ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਜੋ ਸਮਾਜ ਦੇ ਵਿੱਚ ਜਿਹੜਾ ਵਾਪਰਿਆ ਜਾਂ ਪੂੰਜੀਪਤੀ ਸਰਮਾਏਦਾਰੀ ਜਾਂ ਰਾਜਨੀਤੀ ਜਿਹੜਾ ਨਿਜ਼ਾਮ, ਰਾਜਨੀਤਿਕ ਨਿਜ਼ਾਮ ਹੈ, ਉਸ ਨੂੰ ਉਸਨੇ ਇੰਨੇ ਵਧੀਆ ਕਾ ਖੂਬਸੂਰਤ ਕਾਵਿ ਬਿੰਬਾਂ ਰਾਹੀਂ ਪੇਸ਼ ਕੀਤਾ ਕਿ ਉਹ ਆਪਣੀ ਮਿਸਾਲ ਆਪ ਹੀ ਹੈ। ਉਹ ਉਹਨਾਂ ਨੇ ਉਹਨਾਂ ਨੇ ਕਿਹਾ, ਮੈਂ ਤਾਂ ਨਹੀਂ ਰਹਾਂਗਾ ਮੇਰੇ ਗੀਤ ਰਹਿਣਗੇ, ਪਾਣੀ ਨੇ ਮੇਰੇ ਗੀਤ, ਮੈਂ ਪਾਣੀ 'ਤੇ ਲੀਕ ਹਾਂ। ਜਿਵੇਂ ਉਹਨੇ ਕਿਹਾ ਕਿ ਮੈਂ ਤਾਂ ਨਹੀਂ ਰਹਾਂਗਾ ਮੇਰੇ ਗੀਤ ਰਹਿਣਗੇ, ਉਸਦੇ ਗੀਤ ਹਮੇਸ਼ਾ ਦੁਨੀਆ ਦੇ ਲੋਕਾਂ ਦੇ ਲੋਕ ਮਨਾਂ ਦੇ ਵਿੱਚ ਸਮਾਏ ਰਹਿਣਗੇ। ਅਤੇ ਜਿਵੇਂ ਮੈਂ ਕਿਹਾ ਕਿ ਉਹਦੇ ਗੀਤ ਜਿਹੜੇ ਹਨ ਉਹ Patar ਦੇ ਗੀਤ ਨਹੀਂ ਹੈ, ਉਹ ਅੱਜ ਲੋਕ ਗੀਤਾਂ ਦਾ ਰੂਪ ਧਾਰਨ ਕਰ ਗਏ ਹਨ। Patar ਦੇ ਜਾਣ ਦੇ ਨਾਲ Punjabi ਸਾਹਿਤ ਦੇ ਵਿੱਚ ਇੱਕ ਯੁੱਗ ਦਾ ਅੰਤ ਹੋਇਆ ਹੈ। ਉਸ ਦਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ, ਵਿਸ਼ੇਸ਼ ਕਰਕੇ Desh Doaba ਟੀ ਵੀ ਜਾਂ ਦੇਸ਼ ਦੁਆਬਾ ਦੇ ਜਿਹੜੇ ਦੋਨੋਂ ਜਿਹੜੇ ਪੇਪਰ, ਦੇਸ਼ ਦੁਆਬਾ ਵੀਕਲੀ ਅਤੇ ਦੇ ਅੰਬੇਡਕਰ ਟਾਈਮਸ ਜਿਹੜੇ ਹੈ, ਉਸ ਨੂੰ ਉਹਨਾਂ ਦੇ ਜਿਹੜਾ ਪ੍ਰਬੰਧੀ ਸਟਾਫ ਨੂੰ ਬਹੁਤ ਦੁੱਖ ਹੋਇਆ ਅਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
ਅੰਬੇਦਕਰ ਟਾਈਮ।
ਅਤੇ ਜਿਹੜਾ ਪੰਜਾਬ ਨੂੰ ਇਹ ਘਾਟਾ ਪਿਆ ਜਾਂ ਉਹਨਾਂ ਦੇ ਪਰਿਵਾਰ ਨੂੰ ਸਭ ਤੋਂ ਵੱਡਾ ਜਿਹੜਾ ਘਾਟਾ ਪਿਆ, ਅਸੀਂ ਇਸ ਗੱਲ ਦੀ ਇੱਕ ਮਤਲਬ ਪ੍ਰੇਅਰ ਵੀ ਕਰਦੇ ਹਾਂ ਕਿ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਇਹ ਜਿਹੜਾ ਐਡਾ ਵੱਡਾ ਇਹ ਜਿਹੜਾ ਦੁੱਖ ਪਹੁੰਚਿਆ, ਉਸ ਨੂੰ ਸਹਾਰਨ ਦਾ, ਉਸ ਨੂੰ ਜਿਹੜਾ ਹਿੰਮਤ ਜਿਹੜੀ ਹੈ ਉਹਨਾਂ ਨੂੰ ਪ੍ਰਾਪਤ ਹੋਵੇ। ਅਤੇ ਮੈਂ ਇੱਕ ਵਾਰੀ ਫੇਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ।
Patar ਸਾਹਿਬ ਦੇ ਤੁਰ ਜਾਣ ਦੀ ਖਬਰ ਸੁਣੀ ਤਾਂ ਇੰਜ ਮਹਿਸੂਸ ਹੋਇਆ ਜਿਵੇਂ ਕੋਈ ਕੋਲ ਬੈਠਾ ਬੰਦਾ ਅਚਾਨਕ ਤੁਰ ਗਿਆ ਹੋਵੇ, ਅਚਾਨਕ ਕਿਤੇ ਅਲੋਪ ਹੋ ਗਿਆ ਹੋਵੇ। ਪਰਦੇਸ ਦੇ ਵਿੱਚ ਦਿਲ ਧੜਕਦਾ ਬਹੁਤ ਘੱਟ ਮਹਿਸੂਸ ਹੁੰਦਾ, ਪਰ ਜਦੋਂ Patar ਸਾਹਿਬ ਦੇ ਵਿਛੋੜੇ ਦੀ ਖਬਰ ਆਈ ਤਾਂ ਇੰਜ ਲੱਗਾ ਜਿਵੇਂ ਦਿਲ ਧੜਕਿਆ ਨਹੀਂ, ਤੜਫਿਆ ਹੋਵੇ।
ਉਹਨਾਂ ਨੇ ਲਿਖਿਆ ਸੀ ਕਿ ਬਲਦਾ ਬਿਰਖ ਹਾਂ, ਖਤਮ ਹਾਂ ਬਸ ਸ਼ਾਮ ਤੀਕ ਹਾਂ, ਫਿਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ। ਪਤਾ ਨਹੀਂ ਜਿਸ ਬਹਾਰ ਦੀ ਉਹ ਉਡੀਕ ਕਰਦੇ ਸੀ, ਸ਼ਾਇਦ ਉਹਦਾ ਕੋਈ ਸੁਨੇਹਾ ਆ ਗਿਆ, ਜਾਂ ਜਿਵੇਂ ਉਹਨਾਂ ਨੇ ਲਿਖਿਆ ਸੀ ਕਿ ਚੱਲ Patar ਹੁਣ ਢੂੰਡਣ ਚਲੀਏ ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਕਿੱਥੇ ਛੱਡ ਆਏ ਹਾਂ ਅਣਲਿਖੀਆਂ ਕਵਿਤਾਵਾਂ। ਤੇ ਜਾਂ ਮੈਨੂੰ ਲੱਗਦਾ ਕਿ ਜਿਹੜੀਆਂ ਅਣਲਿਖੀਆਂ ਕਵਿਤਾਵਾਂ ਸੀ ਉਹਨਾਂ ਨੇ ਹਾਕ ਮਾਰ ਲਈ। Patar ਸਾਹਿਬ ਵਿਸ਼ਵ Punjabi ਸਾਹਿਤ ਅਕੈਡਮੀ ਕੈਲੀਫੋਰਨੀਆ ਦੇ ਸਰਪ੍ਰਸਤ ਸਨ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ ਬਹੁਤ ਹੀ ਸ਼ਾਨਦਾਰ, ਬੜੇ ਅਰਥ ਭਰਪੂਰ ਅਕੈਡਮੀ ਦੇ ਵੱਲੋਂ ਸਾਲਾਨਾ ਸਮਾਗਮ ਜਿਹੜੇ ਕੀਤੇ ਗਏ ਨੇ। ਹੁਣ ਉਹਨਾਂ ਦੀ ਰਹਿਨੁਮਾਈ ਦੀ ਘਾਟ ਸਾਨੂੰ ਰੜਕਦੀ ਰਹੇਗੀ। ਮੈਂ ਵਿਸ਼ਵ Punjabi ਸਾਹਿਤ ਅਕੈਡਮੀ ਦੇ ਸਾਰੇ ਮੈਂਬਰਾਂ ਵੱਲੋਂ ਤੇ ਇੱਥੇ ਦੀਆਂ ਹੋਰ ਤਮਾਮ ਜਿਹੜੀਆਂ ਸੱਭਿਆਚਾਰਕ ਸਾਹਿਤਕ ਸਭਾਵਾਂ ਨੇ ਉਹਨਾਂ ਵੱਲੋਂ ਅਫਸੋਸ ਦਾ ਪ੍ਰਗਟਾਵਾ ਕਰਦਾ ਹਾਂ ਤੇ ਸ਼ਰਧਾ ਸੁਮਨ ਅਰਪਿਤ ਕਰਦਾ ਹਾਂ। ਉਹ ਪਤਾ ਨਹੀਂ ਲਫ਼ਜ਼ਾਂ ਦੀ ਕਿਹੜੀ ਦਰਗਾਹ ਵੱਲ ਕੂਚ ਕਰ ਗਏ ਨੇ, ਪਰ ਉਹਨਾਂ ਦੇ ਲਫ਼ਜ਼ਾਂ ਦੀ ਲੋ ਹੈ ਜਿਹੜੀ ਉਹ ਸਾਡਾ ਰਾਹ ਰੁਸ਼ਨਾਉਂਦੀ ਰਹੇਗੀ, ਸਾਡੀ ਰਹਿਨੁਮਾਈ ਕਰਦੀ ਰਹੇਗੀ। ਅੰਗਰੇਜ਼ੀ ਦੇ ਵਿੱਚ ਇੱਕ ਪੋਇਟ ਨੇ ਅਲੈਗਜ਼ੈਂਡਰ ਪੋਪ, ਉਹਨਾਂ ਦੀ ਪੋਇਟਰੀ ਨੂੰ ਸਭ ਤੋਂ ਵੱਧ ਕੋਟੇਬਲ ਪੋਇਟਰੀ ਮੰਨਿਆ ਗਿਆ। ਤੇ ਮੈਨੂੰ ਇੰਜ ਮਹਿਸੂਸ ਹੁੰਦਾ ਹੈ ਕਿ Punjabi ਦੇ ਵਿੱਚ ਇਹੋ ਜਿਹਾ ਸ਼ਾਇਰ ਸੁਰਜੀਤ ਪਾਤਰ ਨੇ, ਜਿਨ੍ਹਾਂ ਦੀ ਕੋਈ ਨਾ ਕੋਈ ਪੰਕਤੀ, ਕੋਈ ਸ਼ੇਰ, ਕੋਈ ਗੀਤ ਦੀ ਸਤਰ ਜੀਵਨ ਦੇ ਵੱਖ-ਵੱਖ ਪ੍ਰਸੰਗਾਂ ਦੇ ਵਿੱਚ ਅਚਾਨਕ ਹੀ ਸਾਡੇ ਬੁੱਲ੍ਹਾਂ ਤੇ ਆ ਜਾਂਦੀ ਹੈ। ਬਹੁਤ ਸਾਰੇ ਸ਼ਾਇਰਾਂ ਨੂੰ ਉਹਨਾਂ ਨੇ ਪ੍ਰੇਰਿਤ ਕੀਤਾ ਹੈ। ਉਹਨਾਂ ਦੀ ਸ਼ਖਸੀਅਤ ਦੇ ਵਿੱਚ ਇੱਕ ਅਜੀਬ ਕਿਸਮ ਦੀ ਕਸ਼ਿਸ਼, ਨਿੱਘ ਤੇ ਮਿਲਾਪੜਾਪਨ ਸੀ। ਸੁਰਜੀਤ ਪਾਤਰ ਉਹਨਾਂ ਨੂੰ ਮਿਲੀਦਾ ਸੀ ਤਾਂ ਐਂ ਲੱਗਦਾ ਸੀ ਜਿਵੇਂ ਉਹਨਾਂ ਦੀ ਸ਼ਾਇਰੀ ਨੂੰ ਮਿਲ ਰਹੇ ਹਾਂ। ਉਹਨਾਂ ਦੀ ਸ਼ਾਇਰੀ ਨੂੰ ਮਿਲੀਦਾ ਤਾਂ ਐਂ ਲੱਗਦਾ ਕਿ ਸੁਰਜੀਤ ਪਾਤਰ ਸਾਹਿਬ ਨੂੰ ਮਿਲ ਰਹੇ ਹਾਂ। ਸੋ ਸੁਰਜੀਤ ਪਾਤਰ ਤੇ ਸੁਰਜੀਤ ਪਾਤਰ ਉਹਨਾਂ ਦੀ ਸ਼ਾਇਰੀ ਦੋਵੇਂ ਇੱਕੋ ਹੀ ਸੀ। ਰਾਤ ਉਤਰੀ ਜਿਵੇਂ ਪਹਾੜੋਂ ਨਦੀ, ਚੰਦ ਚੜ੍ਹਿਆ ਜਿਵੇਂ ਸਰੂਰ ਚੜ੍ਹੇ। ਸੋ ਮੈਨੂੰ ਲੱਗਦਾ ਕਿ ਸੁਰਜੀਤ ਪਾਤਰ ਸਾਹਿਬ Punjabi ਕਵਿਤਾ ਦੇ ਅੰਬਰ ਦੇ ਪੂਰਨਮਾਸ਼ੀ ਦੇ ਉਹ ਚੰਦ ਨੇ ਜਿਨ੍ਹਾਂ ਦੀ ਕੋਈ ਮੱਸਿਆ ਨਹੀਂ, ਤੇ ਉਹਨਾਂ ਦੀ ਸ਼ਾਇਰੀ ਦਾ ਜਿਹੜਾ ਸਰੂਰ ਹੈ ਉਹ ਹਮੇਸ਼ਾ ਚੜ੍ਹਿਆ ਰਹੇਗਾ। ਦਿਲ ਪੁਸਤਕ ਦੇ ਪੰਨਿਆਂ ਤੇ ਉਹਨਾਂ ਦੇ ਜਿਹੜੇ ਸ਼ੇਰ ਨੇ ਉਹ ਹਮੇਸ਼ਾ ਧੜਕਦੇ ਰਹਿਣਗੇ। ਉਹਨਾਂ ਨੇ ਇੱਕ ਜਗ੍ਹਾ ਲਿਖਿਆ ਕਿ ਅੰਦਰ ਜੋ ਮੇਰੇ ਵੈਣ ਰੁਕੇ ਨੇ ਰਿਹਾ ਕਰੋ, ਅੰਦਰ ਜੋ ਮੇਰੇ ਵੈਣ ਰੁਕੇ ਨੇ, ਰਿਹਾ ਕਰੋ ਲਫ਼ਜ਼ੋ ਕਹਾਰੋ, ਅੱਜ ਇਹ ਡੋਲੀ ਵਿਦਾ ਕਰੋ। ਅਲਵਿਦਾ Patar ਸਾਹਿਬ।